ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਜਿੰਨੇ ਤੁਸੀਂ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਜੁੜੇ ਹੋਏ ਹੋ, ਅੱਜ ਦੀ ਵੀਡੀਓ ਸਾਈਂ ਵਿੱਕੀ ਸ਼ਾਹ ਸਰਕਾਰ ਜੀ ਦੀਆਂ ਹੀ ਗੱਲਾਂ ਦੇ ਵਿੱਚੋਂ ਮੈਂ ਲੱਭ ਕੇ ਲੈ ਕੇ ਆਇਆ। ਥੰਬਨੇਲ ਤੁਸੀਂ ਦੇਖ ਹੀ ਲਿਆ ਕਿ nakodar darbar ਬਾਬਾ ਮੁਰਾਦ ਸ਼ਾਹ ਸਰਕਾਰ ਦੇ ਦਰਬਾਰ ਦੇ ਵਿੱਚੋਂ ਝੋਲੀਆਂ ਕਿਉਂ ਭਰੀਆਂ ਜਾਂਦੀਆਂ ਨੇ। ਇਹਦਾ ਜਵਾਬ ਸਾਈਂ ਵਿੱਕੀ ਸ਼ਾਹ ਸਰਕਾਰ ਨੇ ਦਿੱਤਾ ਆ ਤੇ ਹੋ ਸਕਦਾ ਆ ਤੁਸੀਂ ਸਾਰਿਆਂ ਨੇ ਸੁਣਿਆ ਵੀ ਹੋਵੇ, ਪਰ ਮੈਨੂੰ ਲੱਗਿਆ ਕਿ ਮੈਂ ਉਹ ਗੱਲ ਜ਼ਰੂਰ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਾਂ ਆਪਣੇ ਇਸ ਚੈਨਲ ਦੇ ਉੱਤੇ, ਚੈਨਲ ਦੇ ਰਾਹੀਂ। ਸਾਈਂ ਵਿੱਕੀ ਸ਼ਾਹ ਸਰਕਾਰ ਨੇ ਦੱਸਿਆ ਕਿ ਜਿਹੜੇ ਸਾਈਂ ਸ਼ੇਰੇ ਸ਼ਾਹ ਸਰਕਾਰ ਜੀ ਸੀਗੇ, ਬਾਬਾ ਮੁਰਾਦ ਸ਼ਾਹ ਸਰਕਾਰ ਦੇ ਪੀਰੋ ਮੁਰਸ਼ਿਦ, ਉਹਨਾਂ ਨੂੰ ਕਹਿੰਦੇ ਜਦੋਂ ਪਾਕਿਸਤਾਨ ਤੋਂ ਉਹਨਾਂ ਦੇ ਘਰ ਦੇ ਉਹਨਾਂ ਨੂੰ ਲੈਣ ਵਾਸਤੇ ਆਏ ਤਾਂ ਸ਼ੇਰੇ ਸ਼ਾਹ ਸਰਕਾਰ ਨੇ ਜਾਂਦੇ ਹੋਏ ਬਾਬਾ ਮੁਰਾਦ ਸ਼ਾਹ ਸਰਕਾਰ ਨੂੰ ਇੱਕ ਬਚਨ ਦਿੱਤੇ। ਉਸ ਟਾਈਮ ਦੇ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦਾ ਨਾਮ ਸੀ ਵਿਦਿਆ ਸਾਗਰ। ਤਾਂ ਜਾਂਦੇ ਹੋਏ ਸ਼ੇਰੇ ਸ਼ਾਹ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਵਿਦਿਆ ਸਾਗਰ, ਅੱਜ ਤੋਂ ਬਾਅਦ ਤੇਰਾ ਨਾਮ ਵਿਦਿਆ ਸਾਗਰ ਨਹੀਂ ਹੋਊਗਾ, ਅੱਜ ਤੋਂ ਬਾਅਦ ਤੇਰਾ ਨਾਮ ਹੋਊਗਾ ਮੁਰਾਦ ਸ਼ਾਹ। ਤੂੰ ਮੁਰਾਦਾਂ ਵੰਡਿਆ ਕਰੇਂਗਾ। ਜੋ ਵੀ ਇਸ ਦਰਬਾਰ ਤੋਂ ਆ ਕੇ ਸੱਚੇ ਦਿਲੋਂ ਮੰਗੂਗਾ ਨਾ, ਉਹਦੀਆਂ ਮੁਰਾਦਾਂ ਤੇਰੇ ਦਰਬਾਰ ਤੋਂ ਪੂਰੀਆਂ ਹੋਇਆ ਕਰਨਗੀਆਂ। ਇਹ ਬਚਨ ਸਾਈਂ ਸ਼ੇਰੇ ਸ਼ਾਹ ਸਰਕਾਰ ਨੇ ਬਾਬਾ ਮੁਰਾਦ ਸ਼ਾਹ ਸਰਕਾਰ ਨੂੰ ਦਿੱਤੇ। ਹੁਣ ਆਪਾਂ ਦਰਬਾਰ ਜਾਂਦੇ ਹਾਂ, ਉੱਥੇ ਲਿਖਿਆ ਵੀ ਹੁੰਦਾ, ਝੋਲੀ ਭਰੂਗਾ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਦੇਖ ਮੰਗ ਕੇ। ਸੋ ਆਪਾਂ ਜਦੋਂ ਵੀ ਦਰਬਾਰ ਜਾ ਕੇ ਕੁਛ ਮੰਗਦੇ ਆ ਜਾਂ ਕੋਈ ਬਿਨਾਂ ਮੰਗੇ ਸੱਚੀ ਨੀਅਤ ਨਾਲ ਵੀ ਜਾਂਦਾ, ਉਹਦੇ ਦਿਲ ਦੇ ਵਿੱਚ ਜੋ ਵੀ ਹੁੰਦਾ ਨਾ, ਉਹ ਸਾਈਂ ਜੀ ਉਸ ਚੀਜ਼ ਦੇ ਨਾਲ, ਉਹਦੀ ਉਸ ਖੁਆਇਸ਼ ਦੇ ਨਾਲ ਉਹਦੀ ਝੋਲੀ ਭਰ ਦਿੰਦੇ ਨੇ। ਜਿਹਨੂੰ ਜੋ ਚਾਹੀਦਾ ਉਹਨੂੰ ਉਹ ਦੇਈ ਜਾਂਦੇ ਨੇ। ਇਹ ਝੋਲੀਆਂ ਭਰਨ ਦੇ ਪਿੱਛੇ ਬਾਬਾ ਸ਼ੇਰੇ ਸ਼ਾਹ ਸਰਕਾਰ ਜੀ ਦੇ ਬਚਨਾਂ ਦੀ ਕਰਾਮਾਤ ਆ। ਉਹਨਾਂ ਨੇ ਜਿਹੜੇ ਬਚਨ ਦਿੱਤੇ ਹੋਏ ਨੇ, ਉਹਨਾਂ ਦੇ ਬਚਨਾਂ ਦੇ ਨਾਲ, ਬਾਬਾ ਮੁਰਾਦ ਸ਼ਾਹ ਸਰਕਾਰ ਦੀ ਇਬਾਦਤ ਦੇ ਨਾਲ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਇਬਾਦਤ ਦੇ ਨਾਲ ਆਪਾਂ ਸਾਰਿਆਂ ਨੂੰ ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਸੋ ਜੇ ਤੁਸੀਂ nakodar darbar ਦੇ ਮੁਰੀਦ ਹੋ, ਆਸ਼ਿਕ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਜਿੰਨੇ ਮੁਰੀਦ ਨੇ ਉਹਨਾਂ ਦੇ ਕੋਲੇ ਵੀਡੀਓ ਪਹੁੰਚ ਸਕੇ ਤੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ। jai sai ji ਦੀ।